ਲੱਗੀਆਂ ਨੇ? ਸਾਨੂੰ ਆਪਣੇ ਉੱਪਰ ਪਤਾ ਚੱਲਿਆ ਕਿ ਅਸੀਂ ਕਿੰਨੇ ਕੁ ਠੀਕ ਆ ਔਰ ਕਿੰਨੇ ਕੁ ਗਲਤ ਆ। ਜਦੋਂ ਅਸੀਂ, ਦੇਖੋ, ਰਾਜਪਾਲ ਸਿੰਘ ਜੀ ਨੇ ਬੜੀ ਦੂਰ ਤੋਂ ਚੱਲੇ ਨੇ, ਸਭ ਤੋਂ ਪਹਿਲਾਂ ਤਾਂ ਮਤਲਬ ਕਿ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਹਾਂ ਸਰ, ਸਵੇਰੇ ਕਿੰਨੇ ਵਜੇ ਚੱਲ ਪਏ ਸੀਗੇ ਜੀ?
4 ਵਜੇ ਤਿਆਰੀ ਹੋ ਗਈ ਸੀ।
4 ਵਜੇ ਤਿਆਰੀ ਹੋ ਗਈ ਸੀ।
ਹਾਂ, ਤੇ ਵੈਸੇ 3 ਵਜੇ ਉੱਠ ਗਏ, 2:30 ਵਜੇ ਉੱਠੇ ਕਿ 3 ਵਜੇ?
3 ਵਜੇ।
2:30 ਵਜੇ ਉੱਠੇ ਸੀ।
ਇਹਨਾਂ ਨੂੰ ਪ੍ਰੋਪਰ ਟਾਈਮ ਸਿਰਫ ਤੁਹਾਡੇ ਲਈ। ਮੈਂਨੇ ਕਿਹਾ ਜੀ 8 ਵਜੇ ਅਸੈਂਬਲੀ ਹੁੰਦੀ ਹੈ, ਤੁਸੀਂ ਸਹੀ 8 ਵਜੇ ਪਹੁੰਚ ਜਿਓ ਜ਼ਰੂਰ। ਤਾਂ ਮਤਲਬ ਕਿ ਜੇ 4 ਵਜੇ ਦਾ ਪਰਸਨ ਦੇਖੋ ਤੁਹਾਡੇ ਲਈ ਸੋਚ ਰਿਹਾ, ਤਾਂ ਉਹ ਕੁਛ ਕਿਸੇ ਪਰਪਸ ਲਈ ਹੀ ਆਏ ਨੇ ਨਾ। ਤਾਂ ਆਪਣੇ ਲਈ 1 ਤੋਂ 1.5 ਘੰਟਾ ਪਿੱਛੇ ਤੋਂ ਆਪਣੇ ਨੂੰ ਇੰਨਾ ਸਮਾਂ ਦਿੱਤਾ, ਤਾਂ ਅਮਲ ਕਰਨਾ ਬਣਦਾ ਮੈਨੂੰ ਲੱਗਦਾ। ਤੇ ਆਪਾਂ ਤਕਰੀਬਨ ਕਲਾਸ 'ਚ ਗੱਲ ਕਰਦੇ ਹਾਂ। ਮੇਰੀ ਕੱਲ੍ਹ ਵੀ ਗੱਲ ਹੋ ਰਹੀ ਸੀ ਕਲਾਸ ਦੇ ਵਿਚਕਾਰ, ਮੈਂ ਕਿਹਾ ਬੇਟੇ, ਤੁਹਾਡੇ ਦੋ ਸਭ ਤੋਂ ਵਧੀਆ ਦੋਸਤ ਨੇ, ਇੱਕ ਤੁਹਾਡੇ ਮਾਂ-ਬਾਪ। ਰਾਤ ਨੂੰ 12 ਵਜੇ ਬੁਖਾਰ ਚੜ੍ਹਦਾ, ਤੁਹਾਡੇ ਮਾਂ-ਬਾਪ ਜਾ ਕੇ ਡਾਕਟਰ ਕੋਲੇ ਲੈ ਕੇ ਜਾਂਦੇ ਨੇ, ਕੋਈ ਨਹੀਂ ਦੂਜਾ ਲੈ ਕੇ ਜਾਂਦਾ। ਦੂਸਰਾ ਤੁਹਾਡਾ ਬੈਗ ਜਿਹੜਾ ਉਹਨੂੰ ਪਾਉਂਦੇ ਹੋ, ਤੇ ਨਾਲ ਬੈਗ ਦੇ ਨਾਲ ਤੁਹਾਡਾ ਅਧਿਆਪਕ। ਬੈਗ ਕਦੇ ਨਹੀਂ ਕਹਿੰਦਾ ਕਿ ਮੇਰੇ ਚੋਂ ਕਿਤਾਬ ਨਾ ਕੱਢ। ਹਰ ਟਾਈਮ ਉਹ ਤਿਆਰ ਬੈਠਾ ਹੁੰਦਾ, ਖੁੱਲ੍ਹਾ ਬੈਠਾ ਹੁੰਦਾ। ਉਹਨੂੰ ਹੇਠਾਂ ਸੁੱਟ ਦਿਓ, ਉੱਪਰ ਧਰ ਦਿਓ, ਨੀਚੇ ਧਰ ਦਿਓ, ਜਿੱਥੇ ਮਰਜ਼ੀ ਕਰ ਦਿਓ, ਕਦੇ ਸ਼ਿਕਾਇਤ ਨਹੀਂ ਕਰਦਾ। ਕਰਦਾ ਬੈਗ ਸ਼ਿਕਾਇਤ ਤੁਹਾਡੇ ਨਾਲ? ਕਦੇ ਨਹੀਂ ਕਰਦਾ। ਕਦੇ ਮਾਂ-ਬਾਪ ਮੂੰਹ ਮੋੜਦੇ ਨੇ? ਕੋਈ ਗੱਲ ਨਹੀਂ, ਜਦੋਂ ਮਰਜ਼ੀ ਹੋ, ਚਾਹੇ ਰਾਤ ਦੇ 12 ਵਜੇ ਹੋਏ ਹੋਣ, ਤੁਸੀਂ ਬਿਮਾਰ ਹੋਏ ਹੋਵੋਗੇ ਕਦੇ ਨਾ ਕਦੇ, ਪੱਕਾ ਹੋਏ ਹੋਵੋਗੇ। ਰਾਤ ਨੂੰ ਦਰਦ ਹੋਇਆ ਹੋਊ ਕਦੇ ਪੇਟ 'ਚ, ਕਦੇ ਸਿਰ 'ਚ, ਤਾਂ ਤੁਸੀਂ ਕਹਿੰਦੇ ਹੋਵੋਗੇ ਤੇ ਮੰਮੀ ਸਾਰੀ ਰਾਤ ਤੁਹਾਡੇ ਸਿਰਹਾਣੇ ਬੈਠੀ ਹੋਊਗੀ। ਬੈਠੀ ਹੋਊਗੀ, ਨਹੀਂ ਬੈਠੀ ਹੋਊਗੀ? ਸਵੇਰੇ ਉੱਠਣ ਸਾਰ ਤੜਕੇ ਫੇਰ ਪੁੱਛਦੇ ਨੇ, ਹਾਂ ਪੁੱਤ ਕਿਵੇਂ ਹੈ? ਚੱਲ ਫੇਰ ਦੁਬਾਰਾ ਡਾਕਟਰ ਕੋਲੇ ਚੱਲੀਏ। ਤਾਂ ਦੇਖ ਲਓ, ਸਭ ਤੋਂ ਵੱਧ ਫਿਰ ਆਪਾਂ ਨੇ ਰਿਸਪੈਕਟ ਕਿਸ ਨੂੰ ਦੇਣੀ ਹੈ? ਤੇ ਜਦੋਂ ਅਸੀਂ ਫਿਰ ਕਹਿੰਦੇ ਹਾਂ ਸਾਨੂੰ ਖਾਣ ਲਈ ਪੈਸੇ ਚਾਹੀਦੇ ਨੇ ਜੀ, ਡੈਡੀ ਆਹ ਲਿਆ ਦਿਓ, ਫੋਨ ਕਰ ਦਿੰਦੇ ਹਾਂ, ਸ਼ਹਿਰ 'ਚ ਹੁੰਦਾ ਡੈਡੀ, ਆਉਂਦੇ ਹੋਏ ਖਾਲੀ ਜੇਬ, ਖਾਲੀ ਹੱਥ ਨਹੀਂ ਆਉਂਦਾ, ਕੁਝ ਨਾ ਕੁਝ ਲੈ ਕੇ ਆਊਗਾ। ਤਾਂ ਫਿਰ ਬੱਚਿਓ, ਮੈਨੂੰ ਲੱਗਦਾ ਵੀ ਜਿਹੜੀ ਪਿਛਲੀ 1.5 ਘੰਟੇ ਦੀ ਕਲਾਸ ਹੈ, ਜੇਕਰ ਅਸੀਂ ਇਹਦੇ ਉੱਪਰ ਅਮਲ ਕਰ ਲਈਏ ਤਾਂ ਸਾਡੀ ਉਹ ਜ਼ਿੰਦਗੀ ਵਧੀਆ ਹੈ, ਕਿਸੇ ਦੂਸਰੇ ਦੀ ਨਹੀਂ। ਆਪਾਂ ਇਨਸਾਨ ਬਣ ਜਾਈਏ। ਰਾਜਪਾਲ ਸਿੰਘ ਜੀ ਨੇ ਬਿਲਕੁਲ ਸਹੀ ਗੱਲ ਕਹੀ ਹੈ, ਅਗਰ ਆਪਾਂ ਇਨਸਾਨ ਬਣ ਜਾਈਏ, ਇਨਸਾਨ ਹੀ ਬਣ ਜਾਈਏ ਤਾਂ ਬਹੁਤ ਹੈ, ਕਿਤੇ ਇਨਸਾਨ ਤੋਂ ਨੀਚੇ ਨਾ ਆ ਜਾਈਏ। ਜੇ ਇਨਸਾਨ ਤੋਂ ਨੀਚੇ ਆ ਗਏ, ਸਾਡਾ ਪੰਜਾਬ ਵੈਸੇ ਵੀ ਸਾਡੇ ਤੋਂ ਪਿਛੜਦਾ ਹੀ ਜਾ ਰਿਹਾ ਹੈ। ਸੋ ਸਰ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ, ਤੁਸੀਂ ਬਹੁਤ ਟਾਈਮ ਦਿੱਤਾ।